ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ Dharamgarh, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਇਹ ਸਾਡਾ ਝੋਨਾ ਜਿਹੜਾ ਪੂਸਾ ਬਾਸਮਤੀ ਅਠਾਰਾਂ ਛਿਆਸੀ ਹੈ, ਜਿਹੜੀ ਚੌਦਾਂ ਸੌ ਇੱਕ ਦਾ ਸੋਧਿਆ ਹੋਇਆ ਰੂਪ ਹੈ। ਤੇ ਇਹ ਕਿਸਾਨ ਵੀਰੋ ਜਿਹੜੀ ਵੈਰਾਈਟੀ ਹੈ, ਇਹਦੇ ਚ ਨੈਕ ਬਲਾਸਟ, ਜਿਹਨੂੰ ਅਸੀਂ ਘੰਡੀ ਤੋੜ ਕਹਿੰਦੇ ਆ, ਤੇ ਵੀ ਐਲ ਵੀ ਝੁਲਸ ਰੋਗ ਦਾ ਟਾਕਰਾ ਕਰਨ ਦੇ ਸਮਰੱਥ ਹੈ। ਤੇ ਇਹ ਕਿਸਾਨ ਵੀਰੋ ਅਸੀਂ ਕੱਦੂ ਕਰਕੇ ਲਾਈ ਹੈ ਇਹ ਜੀਰੀ। ਤੇ ਇਸ ਪਾਸੇ ਜਿਹੜਾ ਸਾਡਾ ਦੂਜਾ ਖੇਤ ਹੈ, ਇਹ ਬਿਨਾਂ ਕੱਦੂ ਤੇ ਹੈ। ਮੈਂ ਸਮਝਦਾ ਬਿਨਾਂ ਕੱਦੂ ਤੇ ਵੀ ਜੀਰੀ ਹੈ ਜਿਹੜੀ ਸਾਡੀ ਬੜੀ ਕਾਮਯਾਬ ਹੈ। ਤੇ ਜਿਹੜਾ ਪਾਣੀ ਇਹਦੇ ਚ ਰੀਚਾਰਜ ਹੁੰਦਾ ਹੈ, ਮੈਂ ਸਮਝਦਾ ਜਿੱਥੇ ਜਿੱਥੇ ਵੀ ਨਹਿਰੀ ਪਾਣੀ ਲੱਗਦਾ, ਜਿਵੇਂ ਕਿਸਾਨ ਵੀਰੋ ਦੋਰਾਹੇ ਵਾਲੀ ਨਹਿਰ ਹੈ, ਉਹਦਾ ਪਾਣੀ ਬੜਾ ਗਾੜ੍ਹਾ ਹੈ ਤੇ ਧਰਤੀ ਦਾ ਜਿਹੜਾ ਪਾਣੀ ਹੈ ਡਿੱਗਦਾ ਲੈਵਲ ਉਹਦਾ ਹਰ ਸਾਲ ਨੀਵਾਂ ਹੋ ਰਿਹਾ, ਉਹਨੂੰ ਠੱਲ ਪਊਗੀ ਕਿਸਾਨ ਵੀਰੋ, ਪਾਣੀ ਰੀਚਾਰਜ ਹੋਊਗਾ, ਜਿਹੜੀ ਸਾਡੀ ਧਰਤੀ ਹੈ ਉਹਦੀ ਸਿਹਤ ਬਿਹਤਰ ਬਣੂਗੀ। ਤੇ ਮੈਂ ਸਮਝਦਾ ਸੁੱਕਾ ਕੱਦੂ ਵੀ ਬੜਾ ਕਾਮਯਾਬ। ਕਿਸਾਨ ਵੀਰੋ, ਇਸ ਸਾਲ ਮੈਂ ਦੋ ਵੈਰਾਈਟੀਆਂ ਹੋਰ ਬਾਸਮਤੀ ਦਾ ਨਵੀਆਂ ਲਾਈਆਂ ਨੇ, ਜਿਹੜੀਆਂ ਡਾਕਟਰ ਏ ਕੇ ਸਿੰਘ, ਵਿਸ਼ਵ ਪ੍ਰਸਿੱਧ ਵਿਗਿਆਨੀ, ਇੰਟਰਨੈਸ਼ਨਲ ਪ੍ਰਸਿੱਧ ਵਿਗਿਆਨੀ, ਉਹਨਾਂ ਨੇ ਬਾਸਮਤੀ ਦਾ ਕਿਸਾਨ ਵੀਰੋ ਬਹੁਤ ਕਿਸਮਾਂ ਕੱਢੀਆਂ ਨੇ ਤੇ ਇੰਨੀਆਂ ਦਾ ਤਾਂ ਮੈਂ ਸਮਝਦਾ ਨਾਮ ਨਹੀਂ ਚੇਤਾ ਆਉਂਦਾ। ਜਿਵੇਂ ਪੰਦਰਾਂ ਸੌ ਨੌ ਨੂੰ ਸੋਧ ਕੇ ਉਹਨਾਂ ਨੇ ਸੋਲਾਂ ਬਾਨਵੇਂ ਬਾਈ ਡਾਕਟਰ ਸਾਹਿਬ ਨੇ, ਤੇ ਸੋਲਾਂ ਬਾਨਵੇਂ ਨੂੰ ਸੋਧ ਕੇ ਅਠਾਰਾਂ ਸੰਤਾਲੀ ਬਣਾਈ ਹੈ ਕਿਸਾਨ ਵੀਰੋ। ਅਠਾਰਾਂ ਸੰਤਾਲੀ ਤੋਂ ਬਾਅਦ ਡਾਕਟਰ ਸਾਹਿਬ ਨੇ ਅਠਾਰਾਂ ਸੌ ਪਚਾਸੀ ਬਾਸਮਤੀ ਦਿੱਤੀ। ਅਠਾਰਾਂ ਸੌ ਪਚਾਸੀ ਤੋਂ ਬਾਅਦ ਉੱਨੀ ਸੌ ਉੱਨੀ ਪਚਾਸੀ ਕਰਕੇ ਕਿਸਾਨ ਵੀਰੋ ਬਾਸਮਤੀ ਦਿੱਤੀ ਹੈ, ਜਿਹੜੀ ਸਿੱਧੀ ਬਿਜਾਈ ਲਈ ਬਹੁਤ ਕਾਮਯਾਬ ਹੈ, ਜਿਹੜੀ ਮੈਂ ਪਿੰਡ ਆਪਣੇ ਫਾਰਮ ਦੇ ਲਾਗੇ ਲਾਈ ਹੈ। ਤੇ ਉਹਦੇ ਤੇ ਕਿਸਾਨ ਵੀਰੋ ਮੈਜਾ ਥਾਪਰ ਦੀਆਂ ਦੋ ਸਪਰੇਆਂ ਕਰਕੇ ਨਦੀਨ ਨੇ ਜਿਹੜੇ ਬਹੁਤ ਚੰਗੀ ਤਰ੍ਹਾਂ ਕਾਬੂ ਆਉਂਦੇ ਨੇ। ਤੇ ਸਾਡੀ ਜਿਹੜੀ ਸਿੱਧੀ ਬਿਜਾਈ ਵਾਲੇ ਕਿਸਾਨ ਵੀਰੋ ਢੰਗ ਹੈ, ਡਾਕਟਰ ਸਾਹਿਬ ਨੇ ਜਿਹੜੀਆਂ ਵੈਰਾਈਟੀਆਂ ਦਿੱਤੀਆਂ ਨੇ, ਉਹਦੇ ਨਾਲ ਅਗਲੀ ਜਿਹੜੀ ਫਸਲ ਆ ਉਹਦਾ ਵੀ ਝਾੜ ਵਧੂਗਾ, ਸਾਡੀ ਜ਼ਮੀਨ ਦੀ ਸਿਹਤ ਬਿਹਤਰ ਹੋਊਗੀ, ਸਾਡਾ ਜਿਹੜਾ ਪਾਣੀ ਹੈ ਧਰਤੀ ਦਾ, ਮੀਂਹ ਦਾ ਪਾਣੀ, ਨਹਿਰੀ ਪਾਣੀ, ਉਹ ਸਾਰਾ ਰੀਚਾਰਜ ਹੋਊਗਾ। ਤੇ ਕਿਸਾਨ ਵੀਰੋ ਸਾਡੀ ਜਿਹੜੀ ਵੈਰਾਈਟੀ ਹੈ ਇਹ ਅਠਾਰਾਂ ਛਿਆਸੀ ਦੀ ਰੋਗਿੰਗ ਵੀ ਚੱਲ ਰਹੀ ਹੈ ਤੇ ਕਾਫੀ ਵੱਡੀ ਤਾਦਾਦ ਦੇ ਵਿੱਚ ਸਾਡੀ ਜਿਹੜੇ ਅੱਜ ਲੇਬਰ ਵਾਲੇ ਲੱਗੇ ਨੇ। ਤੇ ਮੈਂ ਸਮਝਦਾ ਇਹ ਜਿਹੜੀ ਵੈਰਾਈਟੀ ਹੈ ਥੋੜਾ ਲੰਮਾ ਸਮੇਂ 'ਚ ਪੱਕਣ ਵਾਲੀ ਹੈ। ਕਿਸਾਨ ਵੀਰੋ, ਡਾਕਟਰ ਸਾਹਿਬ ਨੇ ਇਸ ਸਾਲ ਇੱਕ ਹੋਰ ਉਹਨਾਂ ਦੀ ਡਾਕਟਰ ਸਾਹਿਬ ਦੀ ਵੈਰਾਈਟੀ ਪਾਈਪਲਾਈਨ ਦੇ ਵਿੱਚ ਹੈ, ਜਿਹੜੀ ਯੰਗ ਫਾਰਮਰ ਟ੍ਰੇਨਿੰਗ ਸੈਂਟਰ ਰੱਖੜਾ ਵਿਖੇ ਲੱਗੀ ਹੈ ਤੇ ਅਠਾਰਾਂ ਬਿਆਸੀ ਕਰਕੇ ਆ ਪੂਸਾ। ਤੇ ਡਾਕਟਰ ਸਾਹਿਬ ਨੇ ਉਹਦੇ ਚ ਕਿਸਾਨ ਵੀਰੋ ਜੀਨ ਪਾਤੇ ਵੀ ਉਹ ਸੋਕੇ ਦਾ ਮੁਕਾਬਲਾ ਵੀ ਕਰੂਗੀ। ਤੇ ਮੈਂ ਸਮਝਦਾ ਜੀਰੀ ਚ ਕਿਸਾਨ ਵੀਰੋ ਬਹੁਤ ਸੁਧਾਰ ਹੋਇਆ। ਪਹਿਲਾਂ ਕਿਸਾਨ ਵੀਰ ਮਈ ਦੇ ਵਿੱਚ ਵੀ ਕਿਸੇ ਵੇਲੇ ਝੋਨਾ ਲਾਉਂਦੇ ਸੀ ਤੇ ਹੁਣ ਤਾਂ ਪੰਜਾਬ ਸਰਕਾਰ ਪੰਦਰਾਂ ਵੀਹ ਜੂਨ ਤੋਂ ਰਿਕਮੈਂਡੇਸ਼ਨ ਕਰਦੀ ਆ ਝੋਨਾ ਲਾਉਣ ਦੀ, ਤੇ ਕਿਸਾਨ ਵੀਰ ਲੇਜ਼ਰ ਲੈਵਲ ਕਰਾਹੇ ਨਾਲ ਸਾਰੀਆਂ ਜ਼ਮੀਨਾਂ ਪੱਧਰ ਕਰਦੇ ਨੇ। ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਪਾਣੀ ਨੂੰ ਬਚਾਉਣ ਲਈ ਬਹੁਤ ਕੰਮ ਕੀਤਾ ਤੇ ਟੈਂਸੀਓਮੀਟਰ ਦੀ ਕਾਢ ਕੱਢੀ ਕਿਸਾਨ ਵੀਰੋ।
ਟੈਂਸੀਓਮੀਟਰ ਆ ਜਿਹੜਾ, ਉਹਦੇ ਨਾਲ ਜਦੋਂ ਪਾਣੀ ਹੈ ਜਿਹੜਾ ਪੀਲੇ ਦੇ ਵਿੱਚ ਲੱਗ ਚਲਿਆ ਜਾਂਦਾ, ਤੇ ਜਿਵੇਂ ਸਾਡਾ ਕਿਸਾਨ ਵੀਰੋ ਅੱਗੇ ਲਾਲ ਲਾਈਟਾਂ, ਜੇ ਅਸੀਂ ਲਾਈਟਾਂ ਦੇ ਉੱਤੇ ਲੰਘਦੇ ਆ ਨਾ, ਜਦੋਂ ਲਾਲ ਲਾਈਟ ਦੇ ਵਿੱਚ ਜਾਂਦੇ ਆ ਉਹ ਖਤਰੇ ਦਾ ਨਿਸ਼ਾਨ ਹੋ ਜਾਂਦਾ ਹੈ। ਉਸ ਤਰ੍ਹਾਂ ਇਹ ਪੀਲੇ ਦੇ ਵਿੱਚ ਜਦੋਂ ਪੀਲੇ ਤੋਂ ਬਾਅਦ ਫਿਰ ਲਾਲ ਹੁੰਦਾ, ਤੇ ਅਸੀਂ ਪੀਲੇ ਤੇ ਕਿਸਾਨ ਵੀਰੋ ਪਾਣੀ ਜਿਹੜਾ ਲਾਉਣਾ ਜੀਰੀ ਨੂੰ ਸ਼ੁਰੂ ਕਰਿਆ ਸੀਗਾ, ਟੈਂਸੀਓਮੀਟਰ 'ਚ ਅਸੀਂ ਲਾਇਆ। ਤੇ ਹੁਣ ਤਾਂ ਮੈਂ ਸਮਝਦਾ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨਾਂ ਦੀ ਜਿਹੜੀ ਅੱਖ ਹੈ ਉਹ ਟੈਂਸੀਓਮੀਟਰ ਬਣ ਗਈ ਕਿਸਾਨ ਵੀਰੋ, ਪਾਣੀ ਬੜਾ ਘੱਟ ਲੱਗਦਾ। ਤੇ ਕਿਸਾਨ ਵੀਰੋ, ਜਿਹੜਾ ਝੋਨਾ ਲਾਉਣਾ ਸਾਡੀ ਮਜਬੂਰੀ ਹੈ। ਤੇ ਜਦੋਂ ਪੁਰਾਣੇ ਸਮਿਆਂ ਦੇ ਵਿੱਚ ਅਸੀਂ ਮੱਕੀ ਦੀ ਖੇਤੀ ਕਰਦੇ ਸੀ, ਨਰਮੇ ਕਪਾਹਾਂ ਦੀ ਖੇਤੀ ਕਰਦੇ ਸੀਗੇ, ਮਿਰਚਾਂ ਦੀ ਖੇਤੀ ਕਰਦੇ ਸੀ ਕਿਸਾਨ ਵੀਰੋ, ਜਦੋਂ ਬਾਰਿਸ਼ ਜ਼ਿਆਦਾ ਪੈਂਦੀ ਸੀ ਤਾਂ ਸਾਡੇ ਜਿਹੜੇ ਮਿਰਚਾਂ, ਮੱਕੀ, ਨਰਮੇ, ਕਪਾਹ ਜਾਂ ਜਿਹੜੀਆਂ ਸਾਡੀਆਂ ਕਿਸਾਨ ਵੀਰੋ ਪੁਰਾਣੀਆਂ ਪ੍ਰਚਲਿਤ ਕਿਸਮਾਂ ਸੀਗੀਆਂ ਫਸਲਾਂ ਸੀ, ਉਹ ਮਰ ਜਾਂਦੀਆਂ ਸੀ ਬਾਰਿਸ਼ ਨਾਲ। ਜਿਹੜਾ ਝੋਨਾ ਕਿਸਾਨ ਵੀਰੋ ਇਹ ਪਾਣੀ ਨੂੰ ਬਰਦਾਸ਼ਤ ਕਰ ਲੈਂਦਾ ਸੀਗਾ, ਮਰਦਾ ਨਹੀਂ ਸੀ। ਤੇ ਹੁਣ ਕਿਸਾਨ ਵੀਰੋ ਕਿਸਾਨਾਂ ਨੂੰ ਇਹ ਗੱਲ ਦਾ ਸੋਝੀ ਪੈ ਗਈ, ਸਮਝ ਪੈ ਗਈ ਤੇ ਵੀ ਜਿਹੜਾ ਝੋਨਾ ਉਹ ਪਾਣੀ ਨੂੰ ਝੱਲ ਸਕਦਾ, ਉਹਦੇ 'ਚ ਲਗਾਤਾਰ ਪਾਣੀ ਕਢਾਉਣ ਦੀ ਲੋੜ ਨਹੀਂ। ਤੇ ਪੰਜਾਬ ਦੇ ਕਿਸਾਨ ਹੁਣ ਬੜੇ ਸਿਆਣੇ ਨੇ, ਸਮਝਦਾਰ ਨੇ, ਸੂਝਵਾਨ ਨੇ। ਉਹਨਾਂ ਨੇ ਕਿਸਾਨ ਵੀਰੋ ਇਸ ਸਾਲ ਬਹੁਤ ਘੱਟ ਪਾਣੀ ਲਾਇਆ। ਤੇ ਕਿਸਾਨ ਵੀਰੋ, ਮੈਂ ਸਮਝਦਾ ਵੀ ਝੋਨੇ ਦੇ ਨਾਲੋਂ ਜਿਹੜੀ ਸਾਡੀ ਇੱਕ ਨਵੀਂ ਫਸਲ ਮੱਕੀ ਦੀ, ਜਿਹਨੂੰ ਅਸੀਂ ਬਹਾਰ ਰੁੱਤ ਦੀ ਮੱਕੀ ਕਹਿੰਦੇ ਆ, ਉਹ ਕਿਸਾਨ ਵੀਰੋ ਬਹੁਤ ਪਾਣੀ ਲੈਂਦੀ ਹੈ। ਤੇ ਉਹਦੇ ਤੇ ਮੈਂ ਸਮਝਦਾ ਵੀ ਪੰਜਾਬ ਸਰਕਾਰ ਨੂੰ ਜਾਂ ਤਾਂ ਬੈਨ ਲਾਉਣਾ ਪਊਗਾ ਤੇ ਜਾਂ ਫਿਰ ਕਿਸਾਨ ਵੀਰੋ ਉਹ ਜਿਹੜਾ ਨਹਿਰੀ ਪਾਣੀ ਆ ਸਾਡਾ ਉਹਦੇ ਉੱਤੇ ਹੀ ਲੱਗਣਾ ਚਾਹੀਦਾ। ਤੇ ਮੈਂ ਸਮਝਦਾ ਕਿਸਾਨ ਵੀਰੋ ਪੰਜਾਬ ਦੇ ਵਿੱਚ ਜਦੋਂ ਬਾਰਿਸ਼ਾਂ ਹੁੰਦੀਆਂ ਨੇ ਹਰ ਸਾਲ ਬਹੁਤ ਸਾਰਾ ਜਿਹੜਾ ਸਾਡਾ ਪਾਣੀ ਹੈ, ਫਲੱਡਾਂ ਫਲੱਡ ਆਉਂਦੇ ਨੇ, ਉਹ ਵੇਸਟ ਚਲਾ ਜਾਂਦਾ ਹੈ। ਪੰਜਾਬ ਸਰਕਾਰ ਨੂੰ, ਭਾਰਤ ਸਰਕਾਰ ਨੂੰ ਇਹ ਉਪਰਾਲੇ ਕਰਨੇ ਚਾਹੀਦੇ ਨੇ, ਜਿੰਨਾ ਵੀ ਬਰਸਾਤੀ ਪਾਣੀ ਹੈ ਜਿਹਦੇ ਨਾਲ ਫਲੱਡ ਨਾ ਆਵੇ, ਜਿੱਥੋਂ ਵੀ ਫਲੱਡ ਆਉਣਾ ਸ਼ੁਰੂ ਹੁੰਦਾ ਉੱਥੋਂ ਰੀਚਾਰਜ ਖੂਹ ਰੂਚ ਰੀਚਾਰਜ ਲਈ ਜਿਹੜੇ ਟੋਭੇ ਨੇ ਉਹ ਬਣਾਉਣੇ ਚਾਹੀਦੇ ਨੇ ਕਿਸਾਨ ਵੀਰੋ। ਕਿਸਾਨ ਵੀਰੋ, ਇਹ ਨਾਲ ਹੀ ਜਿਹੜੀ ਸਾਡੇ ਦੇਖੋ ਤੁਸੀਂ ਇਹ ਸ਼ਾਮਲਾਤ ਜ਼ਮੀਨ ਹੈ ਲੱਖਾ ਸਿੰਘ ਵਾਲੇ ਦੀ, ਤੇ ਇਹਦੇ 'ਚ ਇੱਕ ਕਿੱਲੇ ਦਾ ਟੋਭਾ ਪੱਟਿਆ ਹੋਇਆ ਕਿਸਾਨ ਵੀਰੋ। ਇਹ ਜਿਹੜਾ ਟੋਭਾ ਮੈਂ ਕਹਿੰਦਾ ਇਹਦੇ 'ਚ ਬਹੁਤ ਵੱਡੀ ਤਾਦਾਦ ਦੇ ਸਾਡੇ ਏਰੀਏ ਦਾ ਜਿਹੜਾ ਪਾਣੀ ਆ ਉਹ ਰੀਚਾਰਜ ਹੋ ਜਾਂਦਾ ਹੈ। ਤੇ ਇਹਦੇ 'ਚ ਕਿਸਾਨ ਵੀਰੋ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮੈਂ ਜਿਹੜੇ ਦਰਖਤ ਨੇ ਪਾ ਤੇ ਜੰਗਲ ਲੱਗ ਗਿਆ। ਮੈਂ ਸਮਝਦਾ ਵੀ ਹਰ ਇੱਕ ਪਿੰਡ ਦੇ ਵਿੱਚ ਇਸ ਤਰ੍ਹਾਂ ਜਿਹੜਾ ਇੱਕ ਇੱਕ ਏਕੜ ਜਾਂ ਜ਼ਮੀਨ ਦਾ ਦਸਵਾਂ ਹਿੱਸਾ ਜਾਂ ਚੌਥਾ ਹਿੱਸਾ ਉੱਥੇ ਟੋਭੇ ਪੱਟੇ ਜਾਣ ਕਿਸਾਨ ਵੀਰੋ, ਟੋਭਿਆਂ ਦੇ ਆਲੇ ਦੁਆਲੇ ਚਾਰੇ ਪਾਸੇ ਜੰਗਲ ਲਾਏ ਜਾਣ ਤਾਂ ਕਿ ਜਿਹੜੀ ਸਾਡਾ ਮੀਂਹ ਦਾ ਪਾਣੀ ਆ ਉਹ ਰੀਚਾਰਜ ਹੋ ਸਕੇ। ਤੇ ਮੈਂ ਸਮਝਦਾ ਕਿਸਾਨ ਵੀਰੋ ਅਸੀਂ ਲੰਮੇ ਸਮੇਂ ਤੱਕ ਖੇਤੀ ਕਰਾਂਗੇ। ਇਸ ਸਾਲ ਕਿਸਾਨ ਵੀਰੋ ਵੀਹ ਵੀਹ ਫੁੱਟ ਦੇ ਟੋਟੇ ਨੇ ਜਿਹੜੇ ਉਹ ਧਰਤੀ ਦੇ ਵਿੱਚ ਪਾਏ ਗਏ ਨੇ। ਅਮਲੋਹ ਏਰੀਏ ਦੇ ਵਿੱਚ ਬੜੀ ਤੇਜ਼ੀ ਨਾਲ ਪਾਣੀ ਥੱਲੇ ਗਿਆ। ਉਹਦਾ ਕਾਰਨ ਹੈ ਜਿਹੜਾ ਉਹ ਇਹੀ ਹੈ ਵੀ ਇੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਡੇ ਪਹਿਲਾਂ ਆਲੂ ਲੱਗਦੇ ਨੇ, ਆਲੂ ਤੋਂ ਬਾਅਦ ਕਿਸਾਨ ਵੀਰੋ ਫਿਰ ਮੱਕੀ ਲੱਗਦੀ ਹੈ, ਮੱਕੀ ਨੂੰ ਬਹੁਤ ਪਾਣੀ ਲੱਗਦਾ ਹੈ। ਕਿਸਾਨ ਵੀਰੋ ਕੈਨੇਡਾ ਦੇ ਵਿੱਚ ਜਿਹੜੀ ਮੱਕੀ ਆ ਉਹ ਇੱਕ ਸਾਲ ਮੱਕੀ ਲਾਉਂਦੇ ਨੇ ਉੱਥੇ ਦੇ ਕਿਸਾਨ ਵੀਰ, ਤੇ ਜਿਹੜਾ ਮੱਕੀ ਨੂੰ ਪਾਣੀ ਲਾਉਂਦੇ ਨੇ ਕਿਸਾਨ ਵੀਰੋ, ਸਾਰਾ ਜਿਹੜਾ ਬਰਸਾਤੀ ਪਾਣੀ, ਬਰਫ਼ ਦਾ ਪਾਣੀ ਤੇ ਸਾਰਾ ਮੀਂਹਾਂ ਦਾ ਪਾਣੀ ਕਿਸਾਨ ਵੀਰੋ, ਉੱਥੇ ਜਿਹੜੀਆਂ ਜ਼ਮੀਨਾਂ ਢਲਾਨ ਨੇ, ਉਹ ਸਾਈਡ ਤੇ ਪਾਣੀ ਇਕੱਠਾ ਹੋ ਜਾਂਦਾ ਨੀਵੇਂ ਵਾਲੇ ਪਾਸੇ, ਉੱਥੇ ਉਹ ਕਿਸਾਨ ਵੀਰ ਇਸ ਤਰ੍ਹਾਂ ਟੋਭੇ ਕਹਿ ਲਓ, ਖਾਈਆਂ ਕਹਿ ਲਓ, ਪੱਟ ਲੈਂਦੇ ਨੇ। ਤੇ ਜਦੋਂ ਫਿਰ ਉਹਨਾਂ ਨੂੰ ਕਿਤੇ ਮੱਕੀ ਦੇ ਵਿੱਚ ਪਾਣੀ ਦੀ ਲੋੜ ਪੈਂਦੀ ਹੈ ਕਿਸਾਨ ਵੀਰ, ਉਹ ਧਰਤੀ ਚੋਂ ਪਾਣੀ ਨਹੀਂ ਕੱਢਦੇ, ਉਹ ਬਰਸਾਤ ਦਾ ਪਾਣੀ ਜਾਂ ਬਰਫ਼ ਦਾ ਪਾਣੀ ਹੈ ਜਿਹੜਾ, ਉਹੀ ਆਪਣੇ ਮੱਕੀ ਦੇ ਖੇਤਾਂ ਨੂੰ ਲਾਉਂਦੇ ਨੇ ਕਿਸਾਨ ਵੀਰੋ। ਮੱਕੀ ਹੈ ਜਿਹੜੀ ਧਰਤੀ ਦੇ ਵਿੱਚੋਂ ਬਹੁਤ ਖੁਰਾਕੀ ਤੱਤ ਲੈਂਦੀ ਹੈ ਤੇ ਉਹ ਇਸ ਕਰਕੇ ਕੈਨੇਡਾ ਦੇ ਜਿਹੜੇ ਕਿਸਾਨ ਨੇ, ਉਹ ਉਹ ਜਿਹੜੀ ਮੱਕੀ ਹੈ ਕਿਸਾਨ ਵੀਰੋ, ਤੇ ਉਹ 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 ਮੱਕੀ ਤੋਂ ਬਾਅਦ ਕਿਸਾਨ ਵੀਰੋ ਸੋਇਆਬੀਨ ਦੀ ਖੇਤੀ ਕਰਦੇ ਨੇ। ਸੋਇਆਬੀਨ ਨੂੰ ਕੰਬਾਈਨ ਨਾਲ ਕੱਟ ਕੇ ਜਿੰਨਾ ਵੀ ਉਹਦਾ ਨਾੜ ਹੈ ਸੋਇਆਬੀਨ ਦਾ, ਉਹ ਸਾਰਾ ਧਰਤੀ ਦੇ ਵਿੱਚ ਦੱਬ ਦਿੰਦੇ ਨੇ ਤਾਂ ਕਿ ਜ਼ਮੀਨ ਦੀ ਜਿਹੜੀ ਸਿਹਤ ਹੈ ਬਿਹਤਰ ਬਣੇ। ਕਿਸਾਨ ਵੀਰੋ, ਤੀਜੇ ਸਾਲ ਜਾ ਕੇ ਉਹ ਜਿਹੜੇ ਕੈਨੇਡਾ ਦੇ ਕਿਸਾਨ ਨੇ ਉਹ ਮੱਕੀ ਦੀ ਖੇਤੀ ਕਰਦੇ ਨੇ। ਤੇ ਸਾਡੇ ਪੰਜਾਬ ਦੇ ਵਿੱਚ ਕਿਸਾਨ ਵੀਰੋ, ਪਹਿਲਾਂ ਅਸੀਂ ਆਲੂ ਲਾਉਣੇ ਆ ਤੇ ਆਲੂ ਤੋਂ ਬਾਅਦ ਕਿਸਾਨ ਵੀਰੋ ਬਹਾਰ ਰੁੱਤ ਦੀ ਮੱਕੀ ਲਾਉਣੇ ਆ। ਬਹਾਰ ਰੁੱਤ ਦੀ ਮੱਕੀ ਤੋਂ ਬਾਅਦ ਕਿਸਾਨ ਵੀਰੋ ਅਸੀਂ ਝੋਨੇ ਦੀ ਫਸਲ ਲੈਂਦੇ ਆ। ਜਿਹੜੀ ਅਸੀਂ ਮੱਕੀ ਤੋਂ ਬਾਅਦ ਕਿਸਾਨ ਵੀਰੋ ਝੋਨੇ ਦੀ ਫਸਲ ਲੈਂਦੇ ਆ, ਉਹਦੇ 'ਚ ਸਾਨੂੰ ਬਹੁਤ ਜ਼ਿਆਦਾ ਖਾਦਾਂ ਦੀ ਵਰਤੋਂ ਪੈਂਦੀ ਆ। ਹਰ ਸਾਲ ਕਿਸਾਨ ਵੀਰ ਨੇ ਜਿਹੜੇ ਉਹ ਯੂਰੀਏ ਦੀ, ਡਾਈ ਦੀ ਜਾਂ ਬਾਕੀ ਖਾਦਾਂ ਦੀ ਜਿਹੜੀ ਡੋਜ਼ ਆ ਉਹ ਵਧਾਈ ਜਾਂਦੇ ਨੇ ਤੇ ਸਾਡੀ ਜ਼ਮੀਨ ਦੀ ਸਿਹਤ ਖਰਾਬ ਹੁੰਦੀ ਹੈ, ਸਾਡਾ ਵਾਤਾਵਰਨ ਖਰਾਬ ਹੁੰਦਾ ਹੈ। ਇਸ ਕਰਕੇ ਸਾਨੂੰ ਕਿਸਾਨ ਵੀਰੋ ਆਪਣੇ ਖਰਚੇ ਨੇ ਜਿਹੜੇ ਉਹ ਕੰਟਰੋਲ 'ਚ ਕਰਨੇ ਪੈਣਗੇ। ਤੇ ਮੈਂ ਸਮਝਦਾ ਜਿਹੜੀਆਂ ਯੂਨੀਵਰਸਿਟੀ ਦੀ ਰਿਕਮੈਂਡਡ ਡੋਜ਼ਾਂ ਨੇ ਖਾਦਾਂ ਦੀਆਂ, ਉਹੀ ਵਰਤਣੀਆਂ ਚਾਹੀਦੀਆਂ ਨੇ। ਹਰ ਸਾਲ ਜਿਹੜੀ ਅਸੀਂ ਖਾਦ ਆ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਅਸੀਂ ਪਾਉਣ ਲੱਗ ਗਏ ਤੇ ਸਾਡੀ ਜ਼ਮੀਨ ਵੀ ਖਰਾਬ ਹੋਊਗੀ, ਸਾਡਾ ਵਾਤਾਵਰਨ ਵੀ ਖਰਾਬ ਹੋਊਗਾ। ਮੈਂ ਸਮਝਦਾ ਕਿਸਾਨ ਵੀਰੋ ਇਸ ਕਰਕੇ ਸਾਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ।